ਨਾਮ ਬਦਲੇ ਗਏ, ਉਹਦਾ ਵਿਰੋਧ ਕੀਤਾ ਜਾ ਰਿਹਾ।
ਸੀ ਮੈਂ ਅੱਜ ਦੋ ਅਹਿਮ ਗੱਲਾਂ ਤੇ ਮੈਂ ਅੱਜ ਤੁਹਾਡੇ ਨਾਲ ਆਪਣੇ ਵਿਚਾਰ ਦੱਸਣੇ ਆ। ਸਭ ਤੋਂ ਪਹਿਲੇ ਜਿਹੜਾ ਨਰੇਗਾ ਹੈ, ਦੇਸ਼ ਵਿੱਚ ਜਿਹੜਾ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ 100 ਦਿਨ ਦੀ ਗਰੰਟੀ ਨੌਕਰੀ ਦੀ, ਉਹ 100% ਫੰਡਡ ਗਵਰਨਮੈਂਟ ਆਫ ਇੰਡੀਆ ਦਾ ਸੀ। ਜਿਹੜਾ ਹੁਣ ਲੇਟੈਸਟ ਉਹਨਾਂ ਨੇ ਕਰ ਦਿੱਤਾ ਹੈ, ਇੱਕ ਇਹੋ ਜਿਹਾ ਫੈਸਲਾ ਲਿੱਤਾ ਹੈ, ਮੈਨੂੰ ਚਾਹਣਾ ਹੈ ਕਿ ਉਹ ਵਿਡਰਾਅ ਕੀਤਾ ਜਾਏ, ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ। ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ, ਪਹਿਲੀ ਗੱਲ ਤਾਂ ਨਾਮ ਬਦਲਣਾ, ਉਹ ਉਹਨਾਂ ਦਾ ਮੈਨੂੰ ਲੱਗਦਾ ਪੋਲੀਟੀਕਲ ਹੋਣਾ ਹੈ ਕਿ ਗਾਂਧੀ ਨਾਂ ਨਹੀਂ ਹੋਣਾ, ਪਰ ਮਹਾਤਮਾ ਗਾਂਧੀ ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ। ਉਹਨਾਂ ਦੇ ਨਾਂ ਤੇ ਕੋਈ ਚੀਜ਼ ਚੱਲਦੀ ਹੋਏ ਤੇ ਉਹ ਬਦਲਣੀ ਨਹੀਂ ਚਾਹੀਦੀ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਬੜੀ ਅਹਿਮ ਹੈ। ਨਰੇਗਾ 100% ਗਵਰਨਮੈਂਟ ਆਫ ਇੰਡੀਆ the scheme ਸੀ। ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਤੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ। ਇੱਕ ਉਹਨਾਂ ਨੇ ਕਿਹਾ ਕਿ ਹੁਣ ਉਹ 60% ਸੈਂਟਰ ਸਰਕਾਰ ਕਰੂਗੀ, 40% ਸਟੇਟ ਗਵਰਨਮੈਂਟ ਨੂੰ ਹਿੱਸਾ ਪਾਉਣਾ ਪੈਣਾ। ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ? ਜਿਹੜੀਆਂ ਸਟੇਟਾਂ ਕੋਲੇ ਫਾਈਨੈਂਸ਼ੀਅਲ ਕੰਸਟ੍ਰੇਂਟ ਹੈ, ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ 10 ਸਾਲਾਂ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇਹੋ ਜਿਹਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕੋਨਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦਾ ਆਪਣੀ ਕੰਟਰੀਬਿਊਸ਼ਨ ਦਿੱਤੀ ਨਹੀਂ। ਆਮ ਆਦਮੀ ਪਾਰਟੀ ਕੋਲੇ 4000 5 ਤਕਰੀਬਨ 4 ਸਾਲਾਂ 'ਚ 4000 ਵੱਧ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਖਰਚ ਦਿੱਤਾ, ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ, ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਤੇ ਦੂਜੀਆਂ ਸੈਂਟਰਲ ਸਕੀਮਾਂ, ਉਹ ਪ੍ਰਾਪਤ ਨਹੀਂ ਕਰ ਸਕੇ, ਕਿਉਂਕਿ ਉਹਨਾਂ ਨੇ ਕੁਛ ਕੀਤਾ ਹੀ ਨਹੀਂ, ਪਾਇਆ ਹੀ ਨਹੀਂ ਆਪਣਾ ਹਿੱਸਾ। ਹੁਣ ਕੀ ਹੋਣਾ? ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ, 100 ਦਿਨ ਦਾ ਰੋਜ਼ਗਾਰ, ਆਮ ਆਦਮੀ ਪਾਰਟੀ ਤੇ ਕਾਂਗਰਸ ਵਰਗੇ ਜੇ ਇਹੋ ਜਿਹੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ, ਤੇ ਫਿਰ 100 ਦਿਨ ਦੀ ਗਰੰਟੀ ਮਤਲਬ ਇੱਕ ਵੀ ਗਰੰਟੀ ਨਹੀਂ ਹੈ, ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ। ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਕਿ ਆ ਕੋਈ ਬਲੈਕ ਆਊਟ ਪੀਰੀਅਡ ਛੱਡ ਦੇ ਕਿ ਇਸ ਮਹੀਨੇ ਤੋਂ ਇਸ ਮਹੀਨੇ ਨਰੇਗਾ ਨਹੀਂ ਦੇ ਸਕਦੇ। ਇਹਦਾ ਮਤਲਬ ਜਿਹੜਾ ਉਹਨਾਂ ਕੋਲ 365 ਦਿਨ ਦੇ ਵਿੱਚ 100 ਦਿਨ ਸੀ, ਹੁਣ ਮੈਨੂੰ ਲੱਗਦਾ 200 ਦਿਨ ਤੇ ਮਸਾਂ 100 ਦਿਨ ਹੋਣੇ ਹੈ। ਸੋ ਆਹ ਸਕੀਮ ਬਹੁਤ ਹੀ ਨਵੀਂ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਹੈ। ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਹੈ, ਕਿਉਂਕਿ ਅਕਾਲੀ ਦਲ ਬੜਾ ਕਲੀਅਰ ਹੈ, ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ। ਤੁਸੀਂ ਸਾਰੇ ਜਾਣਦੇ ਹੋ, ਜਿੰਨੀਆਂ ਵੀ ਸਕੀਮਾਂ ਗਰੀਬ ਜਨਤਾ ਵਾਸਤੇ ਲੈ ਕੇ ਆਏ, ਅੱਜ ਪੰਜਾਬ ਚੱਲ ਰਹੀਆਂ ਤੇ ਦੇਸ਼ ਵਿੱਚ ਵੀ ਚੱਲ ਰਹੀਆਂ, ਉਹਨਾਂ ਦੀਆਂ ਬਹੁਤ ਜ਼ਿਆਦੀਆਂ ਦੀ ਸ਼ੁਰੂਆਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ। ਜਿਹੜਾ ਆਟਾ ਦਾਲ ਸਕੀਮ, ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਸ਼ੁਰੂ ਕਰਾਈ ਸੀ, ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ ਤੇ ਉਹਦੇ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਕਣਕ ਦੇਣੀ ਸ਼ੁਰੂ ਕੀਤੀ ਹੈ। ਆਹ ਸ਼ਗਨ ਸਕੀਮ, ਆਹ ਜਿਹੜੀ ਪੈਨਸ਼ਨ ਸਕੀਮ, ਜਿਹੜੀ ਐਸਸੀ ਬੱਚਿਆਂ ਸਕਾਲਰਸ਼ਿਪ ਸਕੀਮ, ਆਹ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਿਉਂਕਿ ਅਕਾਲੀ ਦਲ ਨਬਜ਼ ਜਾਣਦਾ ਹੈ ਕਿ ਗਰੀਬ ਦੀ ਕੀ ਰਿਕੁਆਇਰਮੈਂਟ ਹੈ। ਤੋ ਇਸ ਕਰਕੇ ਇਸ ਨਰੇਗਾ ਦੇ ਪੱਧਰ ਤੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਆਹ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ, ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਕਿ ਆਪਾਂ ਕਿਸੇ ਹਾਲਤ 'ਚ ਆਪਾਂ ਆਹ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ, ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਕਿਉਂਕਿ ਮੈਨੂੰ ਪੂਰਾ ਕਲੀਅਰ ਹੈ, ਝਾੜੂ ਵਾਲੇ ਨੇ ਇੱਕ ਦਵਾਨੀ ਨਹੀਂ ਦੇਣੀ ਅਗਲੇ ਸਾਲ ਆਪਣਾ ਹਿੱਸੇ ਦੀ, ਤੇ ਇੱਕ ਸਾਲ ਤਾਂ ਜਮਾਂ ਹੀ ਸਕੀਮ ਨਹੀਂ ਚੱਲਣੀ। ਅਸੀਂ ਆ ਗਏ ਤਾਂ ਅਸੀਂ ਤਾਂ ਗਰੰਟੀ ਦਿੰਦੇ ਹਾਂ, ਜੋ ਹੋ ਗਿਆ ਤਾਂ ਅਸੀਂ ਦੇ ਦਾਂਗੇ, ਪਰ ਮੈਨੂੰ ਫਿਕਰ ਹੈ ਕਿ ਆਹ ਸਾਲ ਕੀ ਹੋਊਗਾ। ਦੂਜੀ ਵੱਡੀ ਗੱਲ, ਜਿਹੜਾ ਕਦਮ ਸੈਂਟਰ ਨੇ ਲਿੱਤਾ ਗਿਆ ਹੈ, ਬਹੁਤ ਵੱਡੇ ਘਪਲੇ ਇਸ ਸਕੀਮ ਦੇ ਰਾਹੀਂ ਕਾਂਗਰਸ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਏ। ਇਹਨਾਂ ਨੇ ਵਰਕਰਾਂ ਨੇ ਗਲਤ ਕਾਰਡ ਬਣਾ ਕੇ, ਜਾਅਲੀ ਕਾਰਡ ਬਣਾ ਕੇ ਕਰੋੜਾਂ ਰੁਪਏ ਦਾ ਨਰੇਗਾ ਦਾ ਫੰਡ ਹਜਮ ਕਰ ਲਿਆ। ਆਹੀ ਕਾਰਨ ਆ ਜਦੋਂ ਸੈਂਟਰ ਨੇ ਇਨਕੁਆਇਰੀ ਕੀਤੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਰੇਗਾ ਬੰਦ ਹੋ ਗਿਆ, ਬੈਨ ਕਰ ਦਿੱਤਾ ਹੈ, ਕਿਉਂਕਿ ਅਫਸਰ ਤੇ ਇਹਨਾਂ ਦੇ ਲੀਡਰ ਇਕੱਠੇ ਮਿਲ ਕੇ ਉਹਨਾਂ ਨੇ ਆ ਘਪਲੇ ਕੀਤੇ। ਕਈ ਕਾਂਗਰਸ ਦੇ ਤੇ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਆਪਣੇ ਆਪ ਇੰਟਰਲੌਕਿੰਗ ਟਾਈਲਾਂ ਦੀ ਕਾਰਖਾਨੇ ਹੀ ਲਾ ਲਏ ਤੇ ਸਾਰੇ ਉਹਨਾਂ ਤੋਂ ਆਉਂਦੇ ਸੀ ਹਾਈ ਰੇਟ ਤੇ। ਸੋ ਆਹ ਸਾਰੇ ਘਪਲਿਆਂ ਕਾਰਨ ਆਹ ਸਾਰੀਆਂ ਸਕੀਮਾਂ ਰਿਵਿਊ ਹੋਈਆਂ। ਜੇ ਆਹ ਘਪਲੇ ਨਾ ਕਰਦੇ ਕਾਂਗਰਸ ਤੇ ਆ ਸ਼ਾਇਦ ਇਹਦੇ 'ਚ ਕੁਝ ਨਹੀਂ ਹੋਣਾ ਸੀ, ਪਰ ਹੁਣ ਸੈਂਟਰ ਦਾ ਤੁਸੀਂ ਦੇਖੋ ਬਹੁਤ ਵੱਡੀ ਇਨਕੁਆਇਰੀ ਵੀ ਚੱਲ ਰਹੀ ਹੈ। ਸੋ ਮੈਂ ਅਖੀਰ 'ਚ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮਜ਼ਦੂਰ ਨਾਲ ਖੜ੍ਹਾ ਹੈ, ਪੰਜਾਬ ਦੇ ਗਰੀਬ ਨਾਲ ਖੜ੍ਹਾ ਹੈ, ਉਹਨਾਂ ਦੀ ਲੜਾਈ ਲੜੂਗਾ। ਐਂਡ ਮੈਂ ਫਿਰ ਤੋਂ ਅਪੀਲ ਕਰਦਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਤੁਸੀਂ ਇੱਕ ਇਮੀਡੀਏਟਲੀ ਆਹ ਸਕੀਮ ਵਿਡਰਾ ਕਰੋ, ਜਿਹੜਾ ਪੁਰਾਣਾ ਸਿਸਟਮ ਹੈ ਉਹੀ ਚੱਲੇ। ਇੱਕ ਪਾਸੇ ਤਾਂ ਸਾਰੀਆਂ ਪਾਵਰਸ ਸਟੇਟਾਂ ਦੀਆਂ ਸੈਂਟਰ ਲਈ ਜਾਂਦਾ ਹੈ, ਦੂਜੇ ਪਾਸੇ ਫਾਈਨੈਂਸ਼ੀਅਲ ਬੋਝ ਸਟੇਟਾਂ ਤੇ ਲਾਈ ਜਾਂਦਾ ਹੈ। ਜੇ ਤੁਸੀਂ ਸਾਡੇ ਤੇ ਬੋਝ ਪਾਉਣਾ ਚਾਹੁੰਦੇ ਹੋ, ਫਿਰ ਸਾਨੂੰ ਪਾਵਰਸ ਵੀ ਵਾਪਸ ਕਰਕੇ ਦਿਓ। ਟਰੂ ਫੈਡਰਲ ਸਟਰਕਚਰ ਜੋ ਅਕਾਲੀ ਦਲ ਮੰਗ ਰਿਹਾ ਸੀ, ਉਹ ਹੋਣਾ ਚਾਹੀਦਾ ਹੈ। ਅਕਾਲੀ ਦਲ ਨੇ ਆ ਜਿਹੜੀ more powers to the state, federal structure the demand 20 ਸਾਲ ਪਹਿਲੇ ਕਿਉਂ ਕੀਤੀ ਸੀ? ਕਿ ਸਾਨੂੰ ਪਤਾ ਸੀ ਕਿ ਸੈਂਟਰ ਸਰਕਾਰ ਜਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਸਾਰੀ ਪਾਵਰ ਆਪਣੇ ਕੋਲ ਰੱਖ ਦੂਗਾ ਤੇ ਜਿਹੜਾ ਪਿੱਛੋਂ ਪੈਸਾ ਦੇਣਾ ਪਿਆ ਸਕੀਮਾਂ, ਉਹ ਸਾਰੀਆਂ ਸਟੇਟਾਂ ਤੇ ਛੱਡ ਦੂਗਾ। ਆ ਤੁਹਾਡੇ ਸਾਹਮਣੇ ਇਮੀਡੀਏਟ ਐਗਜ਼ਾਮਪਲ ਨਰੇਗਾ ਦਾ ਹੈ, ਜਿੱਥੇ ਪਹਿਲੇ ਸੈਂਟਰ ਸਾਰਾ ਕੁਝ ਦਿੰਦੀ ਸੀ, ਹੁਣ ਉਹ ਚਾਹੁੰਦੀ ਹੈ ਕਿ 40% ਸਟੇਟ ਦੇ। ਰੂਲ ਬਣਾਊਗੀ ਸੈਂਟਰ ਕਿ ਕਿਹਨੂੰ ਦੇਣਾ, ਕਿਵੇਂ ਦੇਣਾ, ਪੈਸਾ ਜਾਊਗਾ ਸਟੇਟ ਦਾ, ਜਿਹਦੇ ਕੋਲੇ ਕੋਈ ਰਾਈਟ ਨਹੀਂ ਹੈ। ਐਜ ਏ ਜਿਹੜਾ ਇਹਨਾਂ ਨੇ ਸਕੀਮ ਬਣਾਈ ਹੈ, ਆ ਬਹੁਤ ਵੱਡਾ ਵਿਤਕਰਾ ਸਟੇਟ ਦੀਆਂ ਸਰਕਾਰਾਂ ਤੇ ਹੈ।
ਬਾਦਲ ਸਾਹਿਬ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੇ ਨਤੀਜੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੂਜੀ ਗੱਲ ਮੈਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਤੇ ਗੱਲ ਕਰਨਾ ਚਾਹੁੰਦਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਸਾਰਿਆਂ ਦੇ ਕਾਗਜ਼ ਹੀ ਰੱਦ ਕਰਾਉਣੇ ਸੀ, ਜੇ ਪੁਲਿਸ ਨੂੰ ਵਰਤਣਾ ਸੀ, ਜੇ ਐਡਮਿਨਿਸਟ੍ਰੇਸ਼ਨ ਨੂੰ ਵਰਤਣਾ ਸੀ, ਝੂਠੇ ਪਰਚੇ ਕਰਾਉਣੇ ਸੀ, ਫਿਰ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ। ਤੁਸੀਂ ਐਕਟ ਹੀ ਪਾਸ ਕਰ ਦਿੰਦੇ ਅਸੈਂਬਲੀ 'ਚ ਕਿ ਜਿਹੜੀ ਸਰਕਾਰ ਆਊਗੀ, ਉਹ ਆਪਣੇ ਆਪ ਨੋਮੀਨੇਟ ਕਰ ਦੂਗੀ। ਹੁਣ ਤੁਸੀਂ ਦੇਖ ਲਓ, ਹੁਣ ਬੜਾ ਸ਼ੋਰਾ ਕਹਿੰਦੇ ਅਸੀਂ 1500 ਜਿੱਤ ਗਏ। ਪਹਿਲੀ ਗੱਲ ਮੈਂ ਤੁਹਾਨੂੰ ਹਕੀਕਤ ਦੇਣਾ ਚਾਹੁੰਦਾ ਹਾਂ, ਤਕਰੀਬਨ 3800 ਬਲਾਕ ਸਮਿਤੀਆਂ ਤਕਰੀਬਨ, ਅਕਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ, 1100। ਅਸੀਂ ਤਕਰੀਬਨ 1700 ਹੀ ਲੜੇ। ਅੱਛਾ, ਤੇ ਉਹ ਹਲਕਿਆਂ ਚੋਂ ਕੱਟੇ, ਉਹ ਉਮੀਦਵਾਰ ਕੱਟੇ ਜਿੱਥੇ ਉਹਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ। ਪਰ ਕਾਂਗਰਸ ਕਿਉਂਕਿ ਬੁਰਾ ਹਾਲ ਸੀ, ਉਹਨਾਂ ਦੇ ਇਕੱਲੇ 300 ਦੇ ਕੱਟੇ ਇਕੱਲੇ, ਸਾਡੇ 1100, ਕਾਂਗਰਸ ਦੇ 300। ਮੈਂ ਤੁਹਾਨੂੰ ਇੱਕ ਚੀਜ਼ਾਂ ਦੱਸਦਾ, ਬੜੀ ਹੈਰਾਨੀ ਤੁਹਾਡੇ ਸਾਹਮਣੇ ਹੈ। ਜਿਵੇਂ ਜੀਰਾ ਹਲਕਾ ਹੈ, ਜੀਰੇ ਹਲਕੇ ਵਿੱਚ 34 ਬਲਾਕ ਸਮਿਤੀਆਂ, ਅਕਾਲੀ ਦਲ ਦੀਆਂ 34 ਤੇ 34 ਬਲਾਕ ਸਮਿਤੀਆਂ ਦੇ ਕਾਗਜ਼ ਰੱਦ। ਗੁਰਦਾਸਪੁਰ ਹੈ, 21 ਬਲਾਕ ਸਮਿਤੀਆਂ, 21 ਦੇ 21 ਬਲਾਕ ਸਮਿਤੀਆਂ ਦੇ ਕਾਗਜ਼ ਰੱਦ। ਡੇਰਾ ਬਾਬਾ ਨਾਨਕ 38 ਬਲਾਕ ਸਮਿਤੀਆਂ, 38 ਦੇ 38 ਬਲਾਕ ਸਮਿਤੀਆਂ ਦੇ ਕਾਗਜ਼ ਰੱਦ। ਭੋਆ 'ਚ 48 ਬਲਾਕ ਸਮਿਤੀਆਂ, 48 ਤੇ 48 ਬਲਾਕ ਸਮਿਤੀਆਂ ਦੇ ਅਕਾਲੀ ਦਲ ਦੇ ਕਾਗਜ਼ ਰੱਦ। ਖੇਮਕਰਨ 'ਚ 41 ਬਲਾਕ ਸਮਿਤੀਆਂ, 41 ਤੇ 41 ਬਲਾਕ ਸਮਿਤੀਆਂ ਦੇ ਕਾਗਜ਼ ਰੱਦ।
ਤਰਨ ਤਾਰਨ ਵਿੱਚ 31 ਬਲਾਕ ਸੰਮਤੀਆਂ, 27 ਦੇ ਕਾਗਜ਼ ਰੱਦ। ਪੱਟੀ ਵਿੱਚ 36 ਬਲਾਕ ਸੰਮਤੀਆਂ, ਉਹਨਾਂ 'ਚ 32 ਦੇ ਕਾਗਜ਼ ਰੱਦ। ਐ ਮੇਰੇ ਕੋਲ ਬਹੁਤ ਵੱਡੀ ਲਿਸਟ ਹੈ ਜਿਹੜੀ 1100, ਜਿੱਥੇ ਅਸੀਂ ਮਾਝਾ ਦਾ ਸਾਰਾ ਸਾਡਾ, ਜੇ ਉਹ ਕਹਿੰਦੇ ਮਾਝੇ ਦੇ ਅਸੀਂ ਅਕਾਲੀ ਤੇ ਕੁਝ ਨਹੀਂ ਹੋਇਆ, ਕਿਉਂਕਿ ਸਾਡੇ ਤਾਂ ਕਾਗਜ਼ ਹੀ ਰੱਦ ਸੀ ਸਾਰੇ। ਪੱਟੀ ਦੇ ਰਾਜ, ਖੇਮਕਰਨ ਦੇ ਰਾਜ, ਡੇਰਾ ਬਾਬਾ ਨਾਨਕ ਤੇ ਸਾਰੇ ਇਲਾਕੇ ਸਾਡੇ ਕਾਗਜ਼ ਸਾਨੂੰ ਲੜਨ ਹੀ ਨਹੀਂ ਦਿੱਤਾ। ਜੇ ਸਾਡੇ ਕਾਗਜ਼ ਹੀ ਰਨ ਕਰ ਦਿੰਦੇ, ਫਿਰ ਆਪਣਾ ਆਹ ਡਰਾਮਾ ਕਰਨ ਦੀ ਕੀ ਲੋੜ ਹੈ? ਉਵੇਂ ਜ਼ਿਲ੍ਹਾ ਪ੍ਰੀਸ਼ਦ ਕੀਤਾ, 334 ਜਿਹੜੇ ਜ਼ਿਲ੍ਹਾ ਪ੍ਰੀਸ਼ਦ 34 35 ਹੈਗੇ, ਉਹਨਾਂ ਚੋਂ 100 ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕਾਗਜ਼ ਰੱਦ ਹੈ। ਪਰ ਫਿਰ ਵੀ ਜਿੱਥੇ ਜਿੱਥੇ ਅਸੀਂ ਲੜੇ, ਤੁਸੀਂ ਜਿਹੜਾ ਸਾਡਾ ਸਕਸੈਸ ਰੇਟ ਰੱਖੋ। ਜਿਵੇਂ ਮੈਂ ਦੇਖ ਰਿਹਾ ਸੀ ਹਲਕੇ 'ਚ ਸਾਡੇ 7 ਰਹਿ ਗਈਆਂ ਸੀ ਬਲਾਕ ਸੰਮਤੀਆਂ, ਉਹਨਾਂ ਸੱਤਾਂ 'ਚੋਂ 6 ਜਿੱਤ ਗਏ। ਕਿਤੇ 5 ਸੀ, ਉੱਥੇ ਅਸੀਂ 3 ਜਿੱਤ ਗਏ। ਇਸ ਕਰਕੇ ਪੰਜਾਬ ਦੇ ਜਨਤਾ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਹੱਥ ਜੋੜ ਕੇ ਬੇਨਤੀ ਕਰਦਾ, ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ। ਪਿਛਲੇ 10 ਸਾਲ ਪੰਜਾਬ ਬਹੁਤ ਪਿੱਛੇ ਚਲੇ ਗਿਆ। ਪੰਜਾਬ ਦੇ ਵਿੱਚ ਕੋਈ ਇਨਵੈਸਟ ਕਰਨ ਨੂੰ ਤਿਆਰ ਨਹੀਂ। ਗੁੰਡਾਗਰਦੀ ਦਾ ਰਾਜ ਪੰਜਾਬ 'ਚ, ਗੈਂਗਸਟਰ ਦਾ ਰਾਜ ਹੈ। ਰੋਜ਼ ਫਿਰੌਤੀਆਂ ਲਈ ਜਾਂਦੇ ਹੈ, ਲੁੱਟ ਖੋਹ ਹੋਈ ਜਾਂਦੀ ਹੈ, ਬੈਂਕ ਲੁੱਟੇ ਜਾਂਦੇ ਆ, ਲੋਕੀ ਲੁੱਟੇ ਜਾਂਦੇ, ਗੋਲੀਆਂ ਚੱਲ ਰਹੀਆਂ।